ਪਰਚਾ ਵੀ ਕੈਂਸਲ ਕਰਾ ਕੇ ਹਟਾਂਗੇ। ਔਰ ਮੈਂ ਦੱਸਣਾ ਚਾਹਨਾ ਕਿ ਅਸੀਂ ਜਲਾਲਾਬਾਦ ਦੇ ਹਰ ਇੱਕ ਨਾਗਰਿਕ ਨਾਲ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੈ, ਅਸੀਂ ਉਹਦੀ ਲੜਾਈ ਵੀ ਲੜਾਂਗੇ। ਜਿਹੜੇ ਸਾਡੇ ਆਪਦੇ ਆ, ਉਹਨਾਂ ਦੀ ਵੱਧ ਚੜ੍ਹ ਕੇ ਲੜਾਂਗੇ। ਕਿਸੇ ਨੂੰ ਨਾ ਡਰਨ ਦੀ ਲੋੜ ਹੈ ਤੇ ਨਾ ਅਸੀਂ ਪਿੱਛੇ ਹਟਾਂਗੇ। ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹਨਾ ਕਿ ਇਹੋ ਜਿਹੇ ਪਰਚੇ ਬੰਦ ਕਰ ਦੇਣ। ਇਹੋ ਜਿਹੇ ਪਰਚਿਆਂ ਦਾ ਕੋਈ ਆਧਾਰ ਨਹੀਂ, ਨਾ ਸਾਡੇ ਪ੍ਰਧਾਨ ਜੀ ਤੇ ਨਾ ਅਸੀਂ ਨਾ ਡਰਨ ਵਾਲੇ ਆ, ਨਾ ਪਿੱਛੇ ਹਟਣ ਵਾਲੇ ਆ ਅਸੀਂ।
ਸਰ, ਇੱਕ ਪੋਲੀਟੀਕਲ ਸਵਾਲ ਹੈ ਸਰ, ਜਿਹੜਾ ਐਤਕੀ ਸਾਰੇ ਕਹਿ ਰਹੇ ਸੀ ਵੀ ਤੁਸੀਂ ਇਲੈਕਸ਼ਨ ਲੜੋਗੇ ਹੀ ਲੜੋਗੇ, ਤੁਸੀਂ ਇਲੈਕਸ਼ਨ ਨਹੀਂ ਲੜਿਆ ਤੇ ਉਹਦੇ ਬਾਰੇ ਬਸ ਉਹ ਵੀ ਥੋੜਾ ਜਿਹਾ ਵੀ ਕਿਹੜੀ ਪਾਰਟੀ ਤੋਂ ਜਾਂ ਕੀ ਹੈ ਅੱਗੇ ਦੇ
ਦੇਖੋ, ਇੱਕ ਨਾ ਬਜ਼ੁਰਗ ਕਹਿੰਦੇ ਹੁੰਦੇ ਆ ਕਿ ਮੱਥੇ ਦੀਆਂ ਲਕੀਰਾਂ ਨਾਲ ਮੱਥਾ ਨਹੀਂ ਲਾਈਦਾ। ਜੇ ਮੁਕੱਦਰ 'ਚ ਨਹੀਂ ਸੀਗਾ ਤੇ ਨਹੀਂ ਲੜ ਸਕੇ। ਕੋਈ ਮੇਰੇ 'ਚ ਕਮੀਆਂ ਪੇਸ਼ੀਆਂ ਹੋਣਗੀਆਂ, ਦੂਰ ਕਰਨ ਦੀ ਕੋਸ਼ਿਸ਼ ਕਰਦਾ। ਪਰ ਇੱਕ ਗੱਲ ਹੈ, ਜਿਹੜੀ ਪੋਲਿਟਿਕਸ ਦੇ ਵਿੱਚ ਉਤਾਰ ਚੜ੍ਹਾਅ ਚੱਲਦੇ ਰਹਿੰਦੇ ਆ। ਸਾਰੇ ਹੀ ਪ੍ਰੈਸ ਵਾਲੇ ਸਾਥੀਆਂ ਦਾ, ਮੀਡੀਆ ਦੇ ਸਾਰੇ ਕੈਮਰਾਮੈਨ, ਤੁਹਾਡਾ ਸਾਰਿਆਂ ਦਾ ਇੱਥੇ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਬਹੁਤ ਦਿਨਾਂ ਬਾਅਦ ਮਿਲੇ ਆ, ਅੱਜ ਤੁਹਾਨੂੰ ਵੇਖ ਕੇ ਬਹੁਤ ਵਧੀਆ ਮਹਿਸੂਸ ਹੋਇਆ। ਔਰ ਸਾਰੇ ਹੀ ਸਾਡੇ ਸਾਥੀ, ਸਾਡੇ ਸ਼ਹਿਰ ਦੇ ਪ੍ਰਧਾਨ ਸਾਹਿਬ ਵਿਕਾਸ ਜੀ, ਐਮਸੀ ਸਾਹਿਬਾਨ, ਬਲਾਕ ਸੰਮਤੀਆਂ ਦੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬ, ਸਾਰਿਆਂ ਦਾ ਇੱਥੇ ਜੀ ਆਇਆਂ ਨੂੰ। ਮੈਂ ਦੱਸਣਾ ਚਾਹਨਾ ਕਿ ਸਰਕਾਰ ਦੇ ਕੀ ਕੰਮ ਨੇ ਔਰ ਕੰਮ ਕੀ ਕਰ ਰਹੀ ਹੈ। 29 ਤਰੀਕ ਨੂੰ ਸ਼ਾਮ ਨੂੰ ਸਾਡੇ ਪ੍ਰਧਾਨ ਜੀ ਵਿਕਾਸ ਜੀ ਸ਼ਹਿਰ ਦੀ ਡਿਵੈਲਪਮੈਂਟ ਲਈ ਵੱਖ-ਵੱਖ ਵਾਰਡਾਂ ਦਾ ਦੌਰਾ ਕਰ ਰਹੇ ਸੀ, ਮੀਟਿੰਗ ਕਰ ਰਹੇ ਸੀ ਸ਼ਹਿਰ ਦੇ ਵਾਸੀਆਂ ਨਾਲ, ਕਿਉਂਕਿ ਬਾਰਿਸ਼ ਦਾ ਮੌਸਮ ਆਉਣ ਵਾਲਾ ਹੈ। ਅਸੀਂ ਸਾਰਿਆਂ ਨੇ ਬੈਠ ਕੇ ਮੀਟਿੰਗ ਕੀਤੀ ਕਿ ਸ਼ਹਿਰ ਦੇ ਮਾਹੌਲ ਦਾ ਜਾਇਜ਼ਾ ਲਿਆ ਜਾਏ ਕਿ ਕਿੱਥੇ ਕੀ ਪ੍ਰੋਬਲਮ ਆ ਸਕਦੀ ਹੈ ਬਰਸਾਤਾਂ 'ਚ। ਤਾਂ ਇਹਨਾਂ ਨੂੰ ਪੁਲਿਸ ਕਰਮਚਾਰੀ ਆ ਕੇ ਮੈਸੇਜ ਦਿੰਦੇ ਆ ਕਿ ਤੁਹਾਡੇ ਤੇ ਇੱਕ FIR ਹੋ ਚੁੱਕੀ ਹੈ 29 ਤਰੀਕ ਸ਼ਾਮ ਨੂੰ। FIR ਜਿਹਦਾ ਕੋਈ ਮਤਲਬ ਨਹੀਂ। FIR ਕਿ ਜਿਹੜੀ ਇੱਥੇ ਮਾਰਕੀਟ ਕਮੇਟੀ ਹੈ, ਉੱਥੋਂ ਦੇ ਅਫਸਰਾਂ ਨੇ ਇੱਕ ਦਰਖਾਸਤ ਦਿੱਤੀ ਕਿ ਇਹਨਾਂ ਨੇ ਕੰਧ ਤੋੜ ਕੇ ਰਸਤਾ ਬਣਾਇਆ, ਗੇਟ ਲਾਇਆ, ਅਕਰੋਚਮੈਂਟ ਕੀਤੀ। ਸਭ ਤੋਂ ਪਹਿਲੀ ਗੱਲ ਤਾਂ ਤੁਸੀਂ ਸਾਰੇ ਇੱਥੋਂ ਦੇ ਵਸਨੀਕ ਹੋ, ਛੋਟਾ ਜਿਹਾ ਸ਼ਹਿਰ ਹੈ ਆਪਣਾ, ਤਕਰੀਬਨ 20 ਤੋਂ 25 ਜਿਹੜੇ ਗੇਟ ਹੈ ਇੱਥੇ ਤੁਹਾਡੇ ਸਾਹਮਣੇ ਹੈ ਕਿ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਮਾਰਕੀਟ ਕਮੇਟੀ ਦੇ ਵਿੱਚੋਂ ਨਿਕਲੇ ਹੋਏ ਆ। ਉਹਨਾਂ ਦੇ ਵਿੱਚ ਇੱਕ ਗੇਟ ਇਹਨਾਂ ਦੀ ਜ਼ਮੀਨ ਤੋਂ ਵੀ ਨਿਕਲਦਾ ਹੈ। ਉਹ ਗੇਟ ਨਿਕਲਿਆ 28/5 ਨੂੰ, ਜਦੋਂ ਆਪਣੇ ਡਿਫੈਂਸ ਮਿਨਿਸਟਰ ਸਾਹਿਬ ਜਲਾਲਾਬਾਦ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਿਤ ਕਰਨ ਲਈ ਆਏ ਸੀ। ਇਹੀ ਪੁਲਿਸ ਮੁਲਾਜ਼ਮ ਜਿਨ੍ਹਾਂ ਨੂੰ ਪਤਾ ਸੀ, ਜਿਨ੍ਹਾਂ ਨੇ ਉਹ ਦੀਵਾਰ ਤੋੜ ਕੇ, ਇੱਕ ਪ੍ਰੋਟੋਕਾਲ ਹੁੰਦਾ ਹੈ ਡਿਫੈਂਸ ਮਿਨਿਸਟਰ ਸਾਹਿਬ ਦਾ, ਇੱਕ ਉਹਨਾਂ ਦੀ ਸੁਰੱਖਿਆ ਦੇ ਲਈ ਜਿਹੜਾ ਉਹਨਾਂ ਨੇ ਰਸਤਾ ਬਣਾਇਆ ਸੀ, ਉਹਨਾਂ ਨੂੰ ਪਤਾ ਸੀ। ਉਹ ਰਸਤੇ ਦਾ ਪਰਚਾ ਜਿਹੜਾ ਕਿ ਸਾਡੇ ਪ੍ਰਧਾਨ ਜੀ ਦੀ ਜ਼ਮੀਨ 'ਚ ਖੁੱਲਦਾ ਸੀ, ਉਹ ਉਹਨਾਂ ਨੇ ਪਰਚਾ ਕੀਤਾ। ਉਹਨਾਂ ਦਾ ਰੂਟ ਪ੍ਰੋਗਰਾਮ ਉੱਥੋਂ ਬਣਿਆ, ਉਹਨਾਂ ਦਾ ਜਾਣ ਦਾ ਰਸਤਾ ਉਹ ਸੀ। ਇਹਨਾਂ ਦੇ ਸਕੂਲ ਦੇ ਵਿੱਚ ਸਾਰੀ ਦੀ ਸਾਰੀ ਸਿਕਿਉਰਿਟੀ ਉਹਨਾਂ ਦੀ ਬੈਠੀ ਹੋਈ ਸੀ।
ਔਰ ਮੈਂ ਸਮਝਦਾ ਕਿ ਪੁਲਿਸ ਪ੍ਰਸ਼ਾਸਨ ਦਾ ਇਹ ਕੰਮ ਨਹੀਂ ਕਿ ਪੋਲੀਟੀਕਲ ਲੋਕਾਂ ਦੇ ਇਨਫਲੂਐਂਸ 'ਚ ਆ ਕੇ ਇੰਨਾ ਘਟੀਆ ਕਿਸਮ ਦਾ ਪਰਚਾ ਔਰ ਸ਼ਹਿਰ ਦੇ ਇੱਕ ਜਿਹੜਾ ਜਿਹਨੂੰ ਕਹਿੰਦੇ ਕਿ ਨਗਰ ਪਿਤਾ ਦੇ ਉੱਤੇ ਕਰਨਾ ਬਹੁਤ ਗਲਤ ਹੈ। ਪੁਲਿਸ ਪ੍ਰਸ਼ਾਸਨ ਦਾ ਕੰਮ ਹੈ ਜਿਹੜੇ ਇੱਥੇ ਸੱਟਾ ਚੱਲਦਾ ਪਿਆ, ਜਿਹੜਾ ਡਰੱਗਜ਼ ਜਿਹੜਾ ਪੰਜਾਬ ਦੇ ਨੌਜਵਾਨੀ ਨੂੰ ਖਤਮ ਕਰਦਾ ਪਿਆ, ਦਿਨੇ ਲੁੱਟਾਂ ਖੋਹਾਂ ਹੋ ਰਹੀਆਂ, ਉਧਰ ਧਿਆਨ ਦੇਣ। ਇਹੋ ਜਿਹੇ ਪਰਚਿਆਂ ਦਾ ਕੋਈ ਆਧਾਰ ਨਹੀਂ। ਨਾ ਸਾਡੇ ਪ੍ਰਧਾਨ ਜੀ ਤੇ ਨਾ ਅਸੀਂ ਨਾ ਡਰਨ ਵਾਲੇ ਆ, ਨਾ ਪਿੱਛੇ ਹਟਣ ਵਾਲੇ ਆ। ਅਸੀਂ ਪਰਚਾ ਵੀ ਕੈਂਸਲ ਕਰਾ ਕੇ ਹਟਾਂਗੇ। ਔਰ ਮੈਂ ਦੱਸਣਾ ਚਾਹਨਾ ਕਿ ਅਸੀਂ ਜਲਾਲਾਬਾਦ ਦੇ ਹਰ ਇੱਕ ਨਾਗਰਿਕ ਨਾਲ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੈ, ਅਸੀਂ ਉਹਦੀ ਲੜਾਈ ਵੀ ਲੜਾਂਗੇ। ਜਿਹੜੇ ਸਾਡੇ ਆਪਦੇ ਆ, ਉਹਨਾਂ ਦੀ ਵੱਧ ਚੜ੍ਹ ਕੇ ਲੜਾਂਗੇ। ਕਿਸੇ ਨੂੰ ਨਾ ਡਰਨ ਦੀ ਲੋੜ ਹੈ ਤੇ ਨਾ ਅਸੀਂ ਪਿੱਛੇ ਹਟਾਂਗੇ। ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹਨਾ ਕਿ ਇਹੋ ਜਿਹੇ ਪਰਚੇ ਬੰਦ ਕਰ ਦੇਣ। ਪਿੱਛੇ ਜਿਹੇ ਵੀ ਪ੍ਰਧਾਨ ਜੀ ਉੱਤੇ ਔਰ ਸਾਡੇ ਜਿਹੜੇ ਐਮਸੀ ਉਹਨਾਂ ਦੇ ਦਬਾਅ ਪਾਇਆ ਗਿਆ, ਸਾਡੇ ਸਰਪੰਚਾਂ ਦੇ ਉੱਤੇ ਦਬਾਅ ਪਾਇਆ ਗਿਆ। ਇਸ ਤਰ੍ਹਾਂ ਦੇ ਗਲਤ ਜਿਹੜੇ ਪਰਚੇ ਆ ਔਰ ਗਲਤ ਦਬਕੇ ਮਾਰਨੇ ਸਰਕਾਰ ਬੰਦ ਕਰੇ। ਨਤੀਜਾ ਸਾਰਿਆਂ ਨੇ ਵੇਖ ਲਿਆ, ਦਬਕਿਆਂ ਦਾ ਕੋਈ ਫਾਇਦਾ ਨਹੀਂ। ਅਸੀਂ ਇਹ ਪਰਚਾ ਕੈਂਸਲ ਕਰਾਵਾਂਗੇ। ਜੇ ਕੈਂਸਲ ਨਹੀਂ ਹੋਊਗਾ ਤੇ ਜੇ ਸਾਨੂੰ ਧਰਨਾ ਲਾਣਾ ਪਿਆ, ਰਸਤਾ ਬੰਦ ਕਰਨਾ ਪਿਆ, ਅਸੀਂ ਕਿਸੇ ਵੀ ਕਿਸਮ ਤੋਂ ਪਿੱਛੇ ਨਹੀਂ ਹਟਾਂਗੇ। ਇਹ ਸਿਰਫ ਇੱਕ ਦੇਖੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਆਪਣੀ ਮੰਡੀ ਹੈ, ਉਹਦਾ ਰਕਬਾ ਬਹੁਤ ਛੋਟਾ ਹੈ। ਜੇ ਮਾਰਕੀਟ ਕਮੇਟੀ ਨੇ ਕੰਮ ਕਰਨਾ ਤਾਂ ਇੱਕ ਕੰਮ ਕਰੇ। ਇੱਥੇ ਜਿਹੜੇ ਆੜ੍ਹਤੀਏ ਬਹੁਤ ਪਰੇਸ਼ਾਨ ਹੁੰਦੇ ਆ ਸੀਜ਼ਨ ਦੇ ਵਿੱਚ, ਉਹਨਾਂ ਨੂੰ ਨਾਲ ਜਗ੍ਹਾ ਲੈ ਕੇ ਪਿੜ ਬਣਾ ਕੇ ਦੇ। ਇਹ ਕੰਮ ਆ ਮਾਰਕੀਟ ਕਮੇਟੀ ਦਾ। ਇਹ ਨਹੀਂ ਕਿ ਪੈਸੇ ਵਸੂਲ ਆੜ੍ਹਤੀਆਂ ਤੋਂ, ਸਾਡੇ ਕਿਸਾਨ ਭਰਾਵਾਂ ਤੋਂ ਕਰਦੇ ਆ। ਸਾਡੇ ਕਿਸਾਨ ਭਰਾ ਤੇ ਆੜ੍ਹਤੀਏ ਆਪਦੀਆਂ ਜਗ੍ਹਾ ਲੈ ਕੇ, ਕਿਰਾਇਆ ਦੇ ਕੇ ਆਪਦੇ ਪਿੜ ਬਣਾਏ ਹੋਏ ਆ, ਉੱਥੋਂ ਇਹ ਮਾਲ ਲਿਫਟ ਕਰਦੇ ਆ ਤੇ ਮਾਰਕੀਟ ਕਮੇਟੀ ਫ੍ਰੀ ਦੀ ਮਾਰਕੀਟ ਫੀਸ ਲੈ ਕੇ ਘਪਲੇਬਾਜ਼ੀ ਕਰਕੇ ਆਪਦਾ ਢਿੱਡ ਭਰ ਲੈਂਦੀ। ਤੁਸੀਂ ਦੇਖਿਆ ਹੋਣਾ ਕਿ ਸਾਰੇ ਮੇਰੇ ਖਿਆਲ 20 ਤੋਂ ਉੱਤੇ ਗੇਟ ਛੋਟੇ ਛੋਟੇ ਖੋਲ੍ਹੇ ਹੋਏ, ਲੋਕਾਂ ਨੂੰ ਪਰੇਸ਼ਾਨੀ ਹੈ। ਲੋਕਾਂ ਨੇ ਆਪਦੇ ਪਿੜ ਬਾਹਰ ਬਣਾਏ ਹੋਏ ਕਿਉਂਕਿ ਇੱਥੋਂ ਦੀ ਮਾਰਕੀਟ ਕਮੇਟੀ ਦੇ ਕੋਲ ਮੰਡੀ ਦੇ ਵਿੱਚ ਜਗ੍ਹਾ ਬਹੁਤ ਘੱਟ ਹੈ ਔਰ ਸੀਜ਼ਨ ਦੇ ਵਿੱਚ ਜਿਹੜੇ ਆੜ੍ਹਤੀਏ ਹੈ, 10-10 ਰੁਪਇਆ ਕੱਟਾ, ਇੰਨੀ ਉਹਨਾਂ ਨੂੰ ਦਾਮੀ ਨਹੀਂ ਬਣਦੀ, 10-10 ਰੁਪਇਆ ਕੱਟਾ ਇੱਥੋਂ ਲਿਫਟਿੰਗ ਦੀ ਰਿਸ਼ਵਤ ਜਿਹੜੀ ਆ ਉਹ ਮੁਲਾਜ਼ਮਾਂ ਨੂੰ ਦਿੰਦੇ। ਇਹਦੇ ਚ ਪ੍ਰਧਾਨ ਜੀ ਕਿਹੜੇ
ਸੈਕਸ਼ਨ 3 ਨੇ ਜਿੰਦੇ ਜੀ।
ਸੈਕਸ਼ਨ ਦੇ ਵਿੱਚ ਲੱਗੇ ਆ। ਮੈਂ ਸਮਝਦਾ ਕਿ ਇਹ ਸਿਰਫ ਤੇ ਸਿਰਫ ਪੋਲੀਟੀਕਲ ਵੈਂਡੇਟਾ, ਇਸ ਪਰਚੇ ਦੇ ਵਿੱਚ ਵੀ ਕੁਝ ਨਹੀਂ, ਪਰ ਅਸੀਂ ਇਸ ਦੇ ਖਿਲਾਫ ਲੜਾਈ ਲੜਾਂਗੇ। ਸਾਨੂੰ ਲੜਨੀ ਵੀ ਚਾਹੀਦੀ ਹੈ। ਬੇਇਨਸਾਫੀ ਦੇ ਖਿਲਾਫ, ਅਤਿਆਚਾਰ ਦੇ ਖਿਲਾਫ ਜਿਹੜਾ ਲੜਾਈ ਨਹੀਂ ਲੜਦਾ, ਮੈਂ ਸਮਝਦਾ ਕਿ ਉਹ ਪੰਜਾਬੀ ਨਹੀਂ ਗਾ। ਜਿਹੜੀ ਪੋਲਿਟਿਕਸ ਦੇ ਵਿੱਚ ਉਤਾਰ ਚੜ੍ਹਾਅ ਚੱਲਦੇ ਰਹਿੰਦੇ ਆ, ਪਰ ਹਮੇਸ਼ਾ ਲੋਕਾਂ ਦੇ ਵਿੱਚ, ਪਬਲਿਕ ਦੇ ਵਿੱਚ, ਸੁਸਾਇਟੀ ਦੇ ਵਿੱਚ ਰਿਹਾ ਔਰ ਸੁਸਾਇਟੀ ਦੇ ਵਿੱਚ ਰਹੂੰਗਾ। ਇਲੈਕਸ਼ਨ ਲੜਾਂ ਜਾਂ ਨਾ ਲੜਾਂ, ਲੋਕਾਂ ਦੀ ਸੇਵਾ ਕਰਨੀ ਹੈ। ਜਿੰਨੀ ਮੇਰੀ ਜ਼ਿੰਦਗੀ ਬਾਕੀ ਹੈ, ਮੈਂ ਅੱਗੇ ਵੀ ਦੱਸਿਆ, ਹਮੇਸ਼ਾ ਲੋਕਾਂ ਦੀ ਸੇਵਾ ਲਈ ਲਾਈ ਹੈ ਤੇ ਲੋਕਾਂ ਦੀ ਸੇਵਾ ਲਈ ਲਾਵਾਂ।
ਇਲੈਕਸ਼ਨ ਟਾਈਮ ਬੜਾ ਚਰਚਾ ਦੇ ਵਿੱਚ ਸੀ ਵੀ ਬੀਜੇਪੀ ਦੇ ਵਿੱਚ ਜਾ ਰਹੇ ਨੇ, ਬੀਜੇਪੀ ਦੇ ਉਹਦੇ
ਮੈਂ ਤੁਹਾਨੂੰ ਇਹੀ ਦੱਸ ਰਿਹਾ ਕਿ ਇਲੈਕਸ਼ਨ ਦੇ ਵਿੱਚ, ਪੋਲੀਟੀਕਲ ਸਿਸਟਮ ਦੇ ਵਿੱਚ ਉਤਾਰ ਚੜਾਵ ਚੱਲਦੇ ਰਹਿੰਦੇ ਆ। ਹਰੇਕ ਚੀਜ਼ ਹਰੇਕ ਨੂੰ ਨਹੀਂ ਮਿਲਦੀ। ਮੇਰਾ ਮਨ ਸੀ ਕਿ ਇਲੈਕਸ਼ਨ ਲੜੀਏ, ਜਿੱਤੀਏ ਔਰ ਇਲਾਕੇ ਦੀ ਸੇਵਾ ਕਰੀਏ। ਇਲੈਕਸ਼ਨ ਨਹੀਂ ਲੜਿਆ ਗਿਆ ਕਿਸੇ ਤਰੀਕੇ ਨਾਲ। ਮੈਂ ਸਮਝਦਾ ਕਿ ਕਿਸੇ ਨੂੰ ਲੱਗਿਆ ਕਿ ਮੇਰੇ 'ਚ ਕੋਈ ਕਮੀਆਂ ਹੋਣੀਆਂ, ਮੇਰੇ ਕੋਲ ਨਹੀਂ ਲੜਿਆ ਗਿਆ। ਪਰ ਇਨ ਫਿਊਚਰ ਜੇ ਵਾਹਿਗੁਰੂ ਦੀ ਕਿਰਪਾ ਰਹੀ, ਇਲੈਕਸ਼ਨ ਵੀ ਲੜਾਂਗੇ। ਪਰ ਇਲੈਕਸ਼ਨ ਲੜਨਾ ਜਾਂ ਨਹੀਂ ਲੜਨਾ ਇੱਕ ਵੱਖਰੀ ਗੱਲ ਹੈ। ਹਮੇਸ਼ਾ ਲੋਕਾਂ ਦੀ ਸੇਵਾ ਕੀਤੀ ਹੈ ਔਰ ਲੋਕਾਂ ਦੇ ਵਿੱਚ ਰਹੂੰਗਾ ਔਰ ਲੋਕਾਂ ਦੀ ਸੇਵਾ ਕਰੂੰਗਾ। ਮੇਰਾ ਇੱਕੋ ਇੱਕ ਉਦੇਸ਼ ਹੈ।